ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਤੀਜਾ। ਆਪੈ ਆਪ ਪਛਾਣਿਆ, ਸਾਦ ਮੀਠਾ ਭਾਈ। ਹਰਿ ਰਸਿ ਚਾਖਿਐ ਮੁਕਤੁ ਭਏ, ਜਿਨ੍ਹਾ ਸਾਚੋ ਭਾਈ। ਆਪੈ ਆਪ ਪਛਾਣਿਆ, ਸਾਦ ਮੀਠਾ ਭਾਈ। ਹਰਿ ਰਸਿ ਚਾਖਿਐ ਮੁਕਤੁ ਭਏ, ਜਿਨ੍ਹਾ ਸਾਚੋ ਭਾਈ। ਹਰਿ ਜੀਉ ਨਿਰਮਲ ਨਿਰਮਲਾ, ਨਿਰਮਲ ਮਨ ਵਾਸਾ। ਗੁਰਮਤੀ ਸਾਲਾਹੀਐ, ਬਿਖਿਆ ਮਾਹਿ ਉਦਾਸਾ। ਰਹਾਉ। ਬਿਨ ਸਬਦੈ ਆਪ ਨ ਜਾਪਈ, ਸਭ ਅੰਧੀ ਭਾਈ। ਗੁਰਮਤੀ ਘਟ ਚਾਨਣਾ, ਨਾਮ ਅੰਤ ਸਖਾਈ। ਨਾਮੇ ਹੀ ਨਾਮ ਵਰਤਦੇ, ਨਾਮੇ ਵਰਤਾਰਾ। ਅੰਤਰ ਨਾਮ ਮੁਖ ਨਾਮ ਹੈ, ਨਾਮੇ ਸ਼ਬਦ ਵਿਚਾਰਾ। ਨਾਮ ਸੁਣੀਐ ਨਾਮ ਮੰਨੀਐ, ਨਾਮੇ ਵਡਿਆਈ। ਨਾਮ ਸਲਾਹੇ ਸਦਾ ਸਦਾ, ਨਾਮੇ ਮਹਿਲ ਪਾਈ। ਨਾਮੇ ਹੀ ਘਟ ਚਾਨਣਾ, ਨਾਮੇ ਸੋਭਾ ਪਾਈ। ਨਾਮੇ ਹੀ ਸੁਖ ਊਪਜੈ, ਨਾਮੇ ਸਰਣਾਈ। ਬਿਨ ਨਾਵੈ ਕੋਇ ਨ ਮੰਨੀਐ, ਮਨਮੁਖ ਪਤ ਗਵਾਈ। ਬਿਨ ਨਾਵੈ ਕੋਇ ਨ ਮੰਨੀਐ, ਮਨਮੁਖ ਪਤ ਗਵਾਈ। ਜਮਪੁਰ ਬੱਧੇ ਮਾਰੀਐ, ਬਿਰਥਾ ਜਨਮ ਗਵਾਈ। ਨਾਮੇ ਕੀ ਸਭ ਸੇਵਾ ਕਰੈ, ਗੁਰਮੁਖ ਨਾਮ ਬੁਝਾਈ। ਨਾਮਹੁ ਹੀ ਨਾਮ ਮੰਨੀਐ, ਨਾਮੇ ਵਡਿਆਈ। ਜਿਸਨੋ ਦੇਵੈ ਤਿਸ ਮਿਲੈ, ਗੁਰਮਤੀ ਨਾਮ ਬੁਝਾਈ।
ਨਾਨਕ ਸਭ ਕਿਛ ਨਾਵੈ ਕੈ ਵਸ ਹੈ, ਪੂਰੈ ਭਾਗ ਕੋ ਪਾਈ। ਜਿਸਨੋ ਦੇਵੈ ਤਿਸ ਮਿਲੈ, ਗੁਰਮਤੀ ਨਾਮ ਬੁਝਾਈ। ਨਾਨਕ ਸਭ ਕਿਛ ਨਾਵੈ ਕੈ ਵਸ ਹੈ, ਪੂਰੈ ਭਾਗ ਕੋ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।